ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ, ਅੱਜ ਆਪਾਂ ਗੱਲ ਕਰਾਂਗੇ ਉਹਨਾਂ ਘਰਾਂ ਬਾਰੇ ਜਿਨ੍ਹਾਂ ਵਿੱਚ ਮਾਇਆ ਨਹੀਂ ਰੁਕਦੀ ਜਾਂ ਫਿਰ ਜਿਨ੍ਹਾਂ ਘਰਾਂ ਵਿੱਚ ਪੈਸੇ ਦੀ ਸਮੱਸਿਆ ਹੈ। ਤਾਂ ਸੰਗਤ ਜੀ, ਉਹ ਲੋਕ ਆਪਣੇ ਘਰ ਵਿੱਚੋਂ ਇਹ ਤਿੰਨ ਚੀਜ਼ਾਂ ਆਪਣੇ ਘਰ ਵਿੱਚੋਂ ਤੁਰੰਤ ਬਦਲ ਦੇਣ, ਤਾਂ ਫਿਰ ਸੰਗਤ ਜੀ ਦੇਖਣਾ ਤੁਹਾਡੇ ਘਰ ਵਿੱਚ ਸੁੱਖ ਸ਼ਾਂਤੀ ਆਉਣਾ ਸ਼ੁਰੂ ਹੋ ਜਾਵੇਗੀ ਅਤੇ ਜੋ ਵੀ ਤੁਹਾਡੇ ਘਰ ਦੀ ਸਮੱਸਿਆ ਹੈ, ਪਰੇਸ਼ਾਨੀ ਹੈ, ਉਹ ਦੂਰ ਹੋ ਜਾਵੇਗੀ। ਪਰ ਸੰਗਤ ਜੀ, ਇਸ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਤੁਸੀਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਬਾਬਾ ਜੀ ਦੀ ਕਿਰਪਾ ਤੁਹਾਡੇ ਤੇ ਅਤੇ ਤੁਹਾਡੇ ਪਰਿਵਾਰ ਤੇ ਹਮੇਸ਼ਾ ਬਣੀ ਰਹੇ ਅਤੇ ਇਸ ਕਥਾ ਨੂੰ ਵੀ ਪੂਰਾ ਸਰਵਣ ਕਰਨਾ ਜੀ। ਸੰਗਤ ਜੀ, ਅਸੀਂ ਸਾਰੇ ਆਪਣੇ ਜੀਵਨ ਵਿੱਚ ਕਈ ਵਾਰ ਇਹ ਮਹਿਸੂਸ ਕਰਦੇ ਹਾਂ ਕਿ ਅਸੀਂ ਮਿਹਨਤ ਤਾਂ ਬਹੁਤ ਕਰਦੇ ਹਾਂ, ਪਰ ਸਾਨੂੰ ਉਸ ਦਾ ਫਲ ਨਹੀਂ ਮਿਲਦਾ। ਮਾਇਆ ਘਰ ਵਿੱਚ ਆਉਂਦੀ ਤਾਂ ਹੈ, ਪਰ ਘਰ ਵਿੱਚ ਟਿਕਦੀ ਨਹੀਂ। ਜਿਵੇਂ ਕਿ ਪਾਣੀ ਹੱਥ ਵਿੱਚ ਆ ਕੇ ਰੇਤ ਵਾਂਗ ਨਿਕਲ ਜਾਂਦਾ ਹੈ। ਸੰਗਤ ਜੀ, ਉਸੇ ਤਰ੍ਹਾਂ ਜਿਵੇਂ ਅਸੀਂ ਧਨ ਕਮਾਉਂਦੇ ਹਾਂ, ਉਹ ਵੀ ਸਾਡੇ ਘਰ ਵਿੱਚੋਂ ਬਾਹਰ ਨਿਕਲ ਜਾਂਦਾ ਹੈ। ਸੰਗਤ ਜੀ, ਬਹੁਤੇ ਲੋਕਾਂ ਦੀ ਇਹ ਪਰੇਸ਼ਾਨੀ ਹੈ ਕਿ ਉਹਨਾਂ ਦੇ ਘਰ ਵਿੱਚ ਹਮੇਸ਼ਾ ਤਣਾਅ, ਚਿੰਤਾ ਅਤੇ ਪਰੇਸ਼ਾਨੀ ਬਣੀ ਰਹਿੰਦੀ ਹੈ। ਪਰ ਕੀ ਅਸੀਂ ਕਦੇ ਗਹਿਰਾਈ ਨਾਲ ਸੋਚਿਆ ਕਿ ਇਹ ਸਭ ਕੁਝ ਕਿਉਂ ਹੋ ਰਿਹਾ ਹੈ? ਸੰਗਤ ਜੀ, ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹ ਸਿਖਾਇਆ ਹੈ ਕਿ ਸੁੱਖ ਅਤੇ ਮਾਇਆ ਦੋਵੇਂ ਰੱਬ ਦੀ ਕਿਰਪਾ ਨਾਲ ਮਿਲਦੇ ਹਨ, ਪਰ ਉਹ ਕਿਰਪਾ ਉੱਥੇ ਨਹੀਂ ਉਤਰਦੀ ਜਿੱਥੇ ਮਨ ਅਪਵਿੱਤਰ ਹੋਵੇ ਜਾਂ ਘਰ ਵਿੱਚ ਅਸ਼ਾਂਤੀ ਹੋਵੇ। ਸੰਗਤ ਜੀ, ਜਿਨ੍ਹਾਂ ਘਰਾਂ ਵਿੱਚ ਪਰਮਪਿਤਾ ਪਰਮੇਸ਼ਵਰ ਨੂੰ ਯਾਦ ਕੀਤਾ ਜਾਂਦਾ ਹੈ, ਜਿੱਥੇ ਚੰਗੇ ਕਰਮ ਕੀਤੇ ਜਾਂਦੇ ਹਨ, ਸੰਗਤ ਜੀ, ਉਹਨਾਂ ਘਰਾਂ ਵਿੱਚ ਹੀ ਮਾਇਆ ਰੁਕਦੀ ਹੈ। ਸੰਗਤ ਜੀ, ਅਸੀਂ ਮਾਇਆ ਨੂੰ ਸਿਰਫ ਧਨ ਵਜੋਂ ਨਹੀਂ ਸਮਝਣਾ, ਸਗੋਂ ਇਸ ਨੂੰ ਅਸੀਂ ਰੱਬ ਦੀ ਬਰਕਤ ਜਾਣਨਾ ਹੈ, ਜੋ ਜੀਵਨ ਨੂੰ ਸਹਿਜ ਅਤੇ ਖੁਸ਼ਹਾਲ ਬਣਾਉਂਦੀ ਹੈ। ਸੰਗਤ ਜੀ, ਜੇਕਰ ਅਸੀਂ ਗਲਤੀ ਨਾਲ ਰੱਬ ਦੇ ਨਿਯਮ ਤੋੜ ਦਿੰਦੇ ਹਾਂ ਸੰਗਤ ਜੀ, ਤਾਂ ਉਹ ਬਰਕਤ ਸਾਡੇ ਘਰ ਵਿੱਚ ਨਹੀਂ ਟਿਕਦੀ ਅਤੇ ਸਾਡੇ ਜੀਵਨ ਵਿੱਚ ਰੁਕਾਵਟਾਂ ਆਉਣ ਲੱਗ ਜਾਂਦੀਆਂ ਹਨ। ਸੋ ਸੰਗਤ ਜੀ, ਅੱਜ ਅਸੀਂ ਗੱਲ ਕਰਾਂਗੇ ਅਜਿਹੀਆਂ ਤਿੰਨ ਮਹੱਤਵਪੂਰਨ ਗੱਲਾਂ ਬਾਰੇ ਜਿਨ੍ਹਾਂ ਨੂੰ ਅਸੀਂ ਜੇਕਰ ਗੁਰਮਤਿ ਅਨੁਸਾਰ ਬਦਲ ਲਈਏ ਅਤੇ ਆਪਣੇ ਘਰ ਵਿੱਚ ਅਤੇ ਆਪਣੇ ਘਰ ਵਿੱਚ ਇਹਨਾਂ 3 ਚੀਜ਼ਾਂ ਦੀ ਤਬਦੀਲੀ ਕਰ ਲਈਏ ਤਾਂ ਸਾਡੇ ਘਰ ਵਿੱਚ ਪੈਸੇ ਦੀ ਸਮੱਸਿਆ ਜਾਂ ਦੁੱਖ ਕਲੇਸ਼ ਪਰਮਾਤਮਾ ਦੀ ਕਿਰਪਾ ਨਾਲ ਦੂਰ ਹੋ ਜਾਵੇਗਾ। ਸੰਗਤ ਜੀ, ਸਭ ਤੋਂ ਪਹਿਲੀ ਚੀਜ਼ ਜੋ ਅਸੀਂ ਆਪਣੇ ਘਰ ਵਿੱਚ ਬਦਲਣੀ ਹੈ, ਉਹ ਹੈ ਸੰਗਤ ਜੀ ਆਪਣੇ ਘਰ ਦਾ ਵਾਤਾਵਰਨ। ਭਾਵ ਕਿ ਅਸੀਂ ਆਪਣੇ ਘਰ ਦਾ ਵਾਤਾਵਰਨ ਪਵਿੱਤਰ ਕਰਨਾ ਹੈ। ਸੰਗਤ ਜੀ, ਜਿਨ੍ਹਾਂ ਘਰਾਂ ਵਿੱਚ ਗੁਰਬਾਣੀ ਦੀ ਧੁਨ ਨਹੀਂ ਉੱਠਦੀ, ਜਿਨ੍ਹਾਂ ਘਰਾਂ ਵਿੱਚ ਗੁਰਬਾਣੀ ਦਾ ਜਾਪ ਨਹੀਂ ਕੀਤਾ ਜਾਂਦਾ ਅਤੇ ਪਰਮਪਿਤਾ ਪਰਮੇਸ਼ਵਰ ਨੂੰ ਯਾਦ ਨਹੀਂ ਕੀਤਾ ਜਾਂਦਾ ਅਤੇ ਜਿਨ੍ਹਾਂ ਘਰਾਂ ਵਿੱਚ ਝਗੜੇ, ਗਾਲਾਂ ਅਤੇ ਬੁਰਾ ਮਾਹੌਲ ਹੁੰਦਾ ਹੈ, ਸੰਗਤ ਜੀ ਉੱਥੇ ਸ਼ਾਂਤੀ ਅਤੇ ਮਾਇਆ ਕਦੇ ਵੀ ਨਹੀਂ ਟਿਕ ਸਕਦੀ। ਸੰਗਤ ਜੀ, ਅਸੀਂ ਮਾਇਆ ਦੀ ਤਾਕਤ ਨੂੰ ਜੋਤ ਵਾਂਗ ਸਮਝ ਸਕਦੇ ਹਾਂ, ਜੋ ਉੱਥੇ ਹੀ ਜਲਦੀ ਰਹਿੰਦੀ ਹੈ ਜਿੱਥੇ ਹਵਾ ਸ਼ਾਂਤ ਅਤੇ ਪਵਿੱਤਰ ਹੋਵੇ। ਜੇ ਘਰ ਵਿੱਚ ਹਮੇਸ਼ਾ ਗੁੱਸੇ, ਚਿੰਤਾ ਅਤੇ ਨਕਾਰਾਤਮਕ ਊਰਜਾ ਚੱਲ ਰਹੀ ਹੋਵੇ ਤਾਂ ਸੰਗਤ ਜੀ ਉਹ ਜੋਤ ਆਪਣੇ ਆਪ ਬੁਝ ਜਾਂਦੀ ਹੈ ਅਤੇ ਮਾਇਆ ਘਰ ਵਿੱਚ ਨਹੀਂ ਟਿਕਦੀ। ਅਤੇ ਸਾਨੂੰ ਗੁਰੂ ਸਾਹਿਬਾਨਾਂ ਨੇ ਸਾਨੂੰ ਸਿਖਾਇਆ ਹੈ ਕਿ ਆਪਣੇ ਘਰ ਨੂੰ ਪਵਿੱਤਰ ਬਣਾਓ, ਜਿੱਥੇ ਰੂਹਾਨੀ ਵਾਤਾਵਰਨ ਹੋਵੇ, ਜਿੱਥੇ ਪਰਮ ਪਿਤਾ ਪਰਮੇਸ਼ਵਰ ਨੂੰ ਯਾਦ ਕੀਤਾ ਜਾਂਦਾ ਹੋਵੇ। ਸਵੇਰੇ ਉੱਠ ਕੇ ਸਿਰਫ 10-15 ਮਿੰਟ ਜੇਕਰ ਗੁਰਬਾਣੀ ਦਾ ਜਾਪ ਕਰ ਲੈਂਦੇ ਹਾਂ ਜਾਂ ਅਸੀਂ ਆਪਣੇ ਘਰ ਵਿੱਚ ਗੁਰਬਾਣੀ ਦਾ ਜਾਪ ਲਗਾ ਵੀ ਦਿੰਦੇ ਹਾਂ, ਤਾਂ ਸੰਗਤ ਜੀ ਇਸ ਨਾਲ ਵੀ ਸਾਡੇ ਘਰ ਦਾ ਵਾਤਾਵਰਨ ਪਵਿੱਤਰ ਹੋ ਜਾਂਦਾ ਹੈ ਅਤੇ ਸਾਡੇ ਘਰ ਵਿੱਚ ਜਿੰਨੀ ਵੀ ਨਕਾਰਾਤਮਕ ਊਰਜਾ ਵਸੀ ਹੁੰਦੀ ਹੈ, ਸਾਡੇ ਮਨ ਵਿੱਚ ਵਸੀ ਹੁੰਦੀ ਹੈ, ਉਹ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਸਦਕਾ ਦੂਰ ਹੋ ਜਾਂਦੀ ਹੈ। ਕਿਉਂਕਿ ਸੰਗਤ ਜੀ, ਜਿਸ ਘਰ ਵਿੱਚ ਬਾਣੀ ਚੱਲਦੀ ਹੈ ਉੱਥੇ ਲੋੜਾਂ ਆਪ ਹੀ ਘੱਟ ਹੋ ਜਾਂਦੀਆਂ ਹਨ ਅਤੇ ਬਰਕਤ ਵੱਧ ਜਾਂਦੀ ਹੈ। ਕਿਉਂਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਹੋਇਆ ਹੈ ਕਿ ਜਿੱਥੇ ਨਾਮ ਦੀ ਧੁਨੀ ਉੱਠਦੀ ਹੈ ਉਹ ਥਾਂ ਆਪ ਹੀ ਸੋਹਣਾ ਹੋ ਜਾਂਦਾ ਹੈ। ਸੰਗਤ ਜੀ, ਇਹ ਬਾਣੀ ਨਾ ਸਿਰਫ ਘਰ ਦਾ ਰੁਝਾਨ ਬਦਲਦੀ ਹੈ, ਸਗੋਂ ਘਰ ਦੇ ਜਿੰਨੇ ਵੀ ਪਰਿਵਾਰਕ ਮੈਂਬਰ ਹੁੰਦੇ ਹਨ ਉਹਨਾਂ ਦੇ ਮਨ ਨੂੰ ਸ਼ਾਂਤ ਕਰਦੀ ਹੈ, ਉਹਨਾਂ ਦੇ ਮਨ ਵਿੱਚ ਸਕਾਰਾਤਮਕ ਊਰਜਾ ਭਰ ਦਿੰਦੀ ਹੈ। ਸੰਗਤ ਜੀ, ਜਦੋਂ ਪਰਿਵਾਰਕ ਜੀਆਂ ਦੇ ਮਨ ਬਦਲ ਜਾਂਦੇ ਹਨ ਤਾਂ ਸਾਡੇ ਘਰ ਦਾ ਮਾਹੌਲ ਆਪਣੇ ਆਪ ਹੀ ਪਵਿੱਤਰ ਹੋ ਜਾਂਦਾ ਹੈ। ਸੰਗਤ ਜੀ, ਆਪਣੇ ਘਰ ਵਿੱਚ ਇਹ ਅਭਿਆਸ ਜ਼ਰੂਰ ਸ਼ੁਰੂ ਕਰੋ ਸਵੇਰੇ ਉੱਠਣ ਸਾਰ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰੋ, ਆਪਣੇ ਘਰ ਵਿੱਚ ਗੁਰਬਾਣੀ ਦਾ ਜਾਪ ਲਗਾਓ ਅਤੇ ਹਰ ਵਕਤ ਉਸ ਪਰਮ ਪਿਤਾ ਪਰਮੇਸ਼ਵਰ ਦੇ ਗੁਣਗਾਨ ਗਾਓ, ਤਾਂ ਹੀ ਸਾਡੇ ਘਰ ਦਾ ਉਹ ਮਾਹੌਲ ਪਵਿੱਤਰ ਹੋ ਸਕਦਾ ਹੈ, ਤਾਂ ਹੀ ਸਾਡੇ ਘਰ ਵਿੱਚ ਬਰਕਤ ਆ ਸਕਦੀ ਹੈ। ਸੰਗਤ ਜੀ, ਦੂਜੀ ਜੋ ਚੀਜ਼ ਜੋ ਅਸੀਂ ਬਦਲਣੀ ਹੈ, ਅਸੀਂ ਆਪਣੇ ਕਰਮਾਂ ਨੂੰ ਸਾਫ਼ ਕਰਨਾ ਹੈ, ਆਪਣੀ ਕਮਾਈ ਨੂੰ ਹੋਰ ਨੇਕ ਬਣਾਉਣਾ ਹੈ। ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਫਰਮਾਇਆ ਹੈ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਸਾਨੂੰ ਸਾਡੇ ਕਰਮ ਹੀ ਰੱਬ ਦੇ ਨੇੜੇ ਜਾਂ ਦੂਰ ਲੈ ਜਾਂਦੇ ਹਨ। ਸੰਗਤ ਜੀ, ਮਾਇਆ ਦਾ ਸਾਡੇ ਘਰ ਵਿੱਚ ਰੁਕਣਾ ਇਹ ਵੀ ਸਾਡੇ ਕਰਮਾਂ ਨਾਲ ਜੁੜਿਆ ਹੁੰਦਾ ਹੈ। ਜੇ ਅਸੀਂ ਆਪਣੇ ਕਰਮਾਂ ਨੂੰ ਸਾਫ਼ ਨਹੀਂ ਰੱਖਦੇ ਤਾਂ ਸੰਗਤ ਜੀ, ਮਾਇਆ ਘਰ ਵਿੱਚ ਨਹੀਂ ਟਿਕ ਸਕਦੀ। ਜੇ ਮਨੁੱਖ ਕਿਸੇ ਦਾ ਹੱਕ ਮਾਰ ਕੇ, ਕਿਸੇ ਦਾ ਦਿਲ ਦੁਖਾ ਕੇ ਜਾਂ ਕਿਸੇ ਦੇ ਮਨ ਨੂੰ ਦੁਖੀ ਕਰਕੇ ਪੈਸਾ ਕਮਾਉਂਦਾ ਹੈ, ਤਾਂ ਸੰਗਤ ਜੀ, ਇਹ ਧਨ ਕਦੇ ਵੀ ਸਾਡੇ ਘਰ ਵਿੱਚ ਨਹੀਂ ਟਿਕ ਸਕਦਾ, ਬਲਕਿ ਇਹ ਤਾਂ ਸਾਡੇ ਕਰਮਾਂ ਦਾ ਬੋਝ ਬਣ ਜਾਂਦਾ ਹੈ, ਜੋ ਕਿ ਸਾਡੇ ਜੀਵਨ ਵਿੱਚ ਹੋਰ ਪਰੇਸ਼ਾਨੀਆਂ ਲੈ ਕੇ ਆਉਂਦਾ ਹੈ। ਸੰਗਤ ਜੀ, ਫਿਰ ਇਹੋ ਜਿਹਾ ਧਨ ਘਰ ਵਿੱਚ ਆ ਕੇ ਕਲੇਸ਼ ਵੀ ਪੈਦਾ ਕਰਦਾ ਹੈ ਅਤੇ ਬਿਮਾਰੀਆਂ, ਦੁੱਖ ਤਕਲੀਫ ਲੈ ਕੇ ਆਉਂਦਾ ਹੈ। ਸੰਗਤ ਜੀ, ਸਾਡੇ ਗੁਰੂ ਸਾਹਿਬਾਨ ਨੇ ਸਾਨੂੰ ਸਿਖਾਇਆ ਹੈ ਕਿ ਕਮਾਈ ਭਾਵੇਂ ਥੋੜ੍ਹੀ ਹੋਵੇ, ਪਰ ਉਹ ਸਾਫ਼ ਅਤੇ ਨੇਕ ਹੋਣੀ ਚਾਹੀਦੀ ਹੈ, ਕਿਉਂਕਿ ਸਾਫ਼ ਕਮਾਈ ਨਾਲ ਆਈ ਮਾਇਆ ਰੱਬ ਦੀ ਕਿਰਪਾ ਬਣ ਜਾਂਦੀ ਹੈ ਅਤੇ ਉਹ ਕਦੇ ਵੀ ਘੱਟ ਨਹੀਂ ਹੁੰਦੀ। ਅਤੇ ਆਪਣੀ ਕਮਾਈ ਵਿੱਚੋਂ ਅਸੀਂ ਜੋ ਹਿੱਸਾ, ਕੁਝ ਹਿੱਸਾ ਸੇਵਾ, ਦਾਨ ਜਾਂ ਲੋੜਵੰਦਾਂ ਦੀ ਮਦਦ ਵਿੱਚ ਲਗਾਉਂਦੇ ਹਾਂ, ਤਾਂ ਸੰਗਤ ਜੀ, ਉਹ ਮਾਇਆ, ਉਹ ਧਨ, ਉਹ ਹਮੇਸ਼ਾ ਵੱਧਦਾ ਹੈ, ਉਸ ਵਿੱਚ ਹਮੇਸ਼ਾ ਬਰਕਤ ਪੈਂਦੀ ਹੈ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ।